ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਤੁਹਾਡੇ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਕਿਤਿਓਂ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਜ਼ਰੂਰ ਚੁਆਈ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਚੁਆਈ ਕਰੋ। ਗੱਭਣ ਡੰਗਰ ਨੂੰ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਧੰਨਵਾਦ ਵੀਡੀਓ ਵੇਖਣ ਲਈ ਸੱਜਣੋ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਵਿਜ਼ਿਟ ਪਿੰਡ ਪੱਟੀ ਮੋੜ, ਨੇੜੇ ਪੱਟੀ ਮੋੜ ਤੋਂ ਜਿਹੜਾ ਘਰਿਆਲੇ ਘਰਿਆਲੇ ਨੂੰ ਰੋਡ ਜਾਂਦਾ ਮੇਨ, ਉਤੋਂ ਕਿਲੋਮੀਟਰ ਘਰਿਆਲੇ ਵਾਲੇ ਬੰਨੇ ਨੂੰ ਆ ਬਾਈ ਅੰਗਰੇਜ਼ ਸਿੰਘ ਦਾ ਡੇਰਾ। ਬਾਈ ਦੇ ਕੋਲ ਇੱਕ ਸੱਜਣੋ ਇਹ ਸ਼ਹਿਰ ਵੀ ਕਹਿ ਸਕਦੇ ਹਾਂ, ਕ੍ਰੋਸ ਜੀ ਵੀ ਕਹਿ ਸਕਦੇ ਹਾਂ, ਕ੍ਰੋਸ ਅੰਗ ਦੇ ਵਿੱਚ ਵਹਿੜ ਆ। ਬਾਕੀ ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਦਿੰਦੇ ਆ, ਕੀ ਇਹਦੀ ਡਿਟੇਲ ਆ, ਬਣੇ ਰਹੋ ਜਰੂਰ ਐਂਡ ਤੱਕ ਜੀ। ਬਾਈ ਅੰਗਰੇਜ਼ ਸਿੰਘ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਠਾਕ ਏ?
ਬਸ ਚੜ੍ਹਦੀ ਕਲਾ, ਵਧੀਆ ਭਾਈ, ਚੜ੍ਹਦੀ ਕਲਾ।
ਓਕੇ ਰਿਪੋਰਟਾਂ।
ਓਕੇ ਪੁੱਤ।
ਐਡਰੈਸ ਕਰੀਏ ਨੋਟ ਬਾਈ।
ਐਡਰੈਸ ਭਾਈ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਵੈਸੇ ਆਪਣਾ ਚੂਸਰੇ ਵੜ ਪੈਂਦਾ ਤੇ ਆਪਣਾ ਜਿਹੜਾ ਘਰ ਆ ਜੀ ਪੱਟੀ ਮੋੜ ਚੌਂਕ ਤੋਂ ਘਰਿਆਲੇ ਵਾਲੀ ਸੜਕ ਤੇ, ਕਿਲੋਮੀਟਰ ਪੱਟੀ ਮੋੜ ਤੋਂ ਘਰਿਆਲੇ ਵਾਲੀ ਸੜਕ ਨੂੰ ਜਦੋਂ ਆਈਏ ਨਾ, ਇੱਕ ਕਿਲੋਮੀਟਰ ਹੈ ਜੀ।
ਅੱਛਾ, ਕਿਲੋਮੀਟਰ ਆ। ਹੂੰ ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਪੰਝੱਤਰ ਜ਼ੀਰੋ ਉਨਾਨਵੇਂ ਚੌਵੀ ਜ਼ੀਰੋ ਜ਼ੀਰੋ ਛੇ।
ਤੇ ਗੱਲ ਕਰੀਏ ਕਿੰਨਵਾਂ ਸੂਆ ਤੇ ਕੀ ਕਿੰਨਾ ਮੌਕੇ ਦਾ ਬਾਈ ਦੁੱਧ ਹੋਊਗਾ?
ਪਹਿਲਾ ਸੂਆ ਜੀ, ਤੇ ਅੱਜ ਲਾ ਲਓ ਪੰਜਵਾਂ ਦਿਨ ਆ ਸੂਈ ਨੂੰ, ਨਾੜੂ ਨਾਲ ਚੌਥਾ ਪੰਜਵਾਂ ਲਾ ਲਓ ਦਿਨ, ਤੇ ਬਾਰਾਂ ਤੋਂ ਤੇਰਾਂ ਲੀਟਰ ਬੌਲਾ,
ਅੱਛਾ, ਨਾੜੂ ਅਜੇ ਨਾਲ ਹੀ ਹਨਾ? ਹੂੰ ਅੱਛਾ, ਬਾਰਾਂ ਕਿਲੋ ਮੰਨੀ ਨਾ।
ਬਾਰਾਂ ਹੀ ਮੰਨੋ। ਹਾਂਜੀ, ਤੇ ਬਾਕੀ ਠੰਡੀ ਸੀਲ ਬਥੇਰੀ।
ਠੀਕ ਹੈ। ਅੱਛਾ ਜੀ, ਇਸ ਤਰ੍ਹਾਂ ਹੀ ਭਾਵੇਂ ਬਹਿ ਜੀ।
ਹਾਂਜੀ, ਠੰਡੀ ਇੱਧਰ ਹੀ ਭਾਵੇਂ ਬਹਿ ਗਏ, ਕੋਈ ਚੱਕਰ ਮੈਂ ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ, ਜਿਵੇਂ ਘਰੇ ਘੁਰੇ, ਹਾਂ ਘਰੇ ਘੁਰੇ ਚੋਣ ਵਾਲੇ ਨੂੰ ਕਈ ਭੈਣਾਂ ਚੋਂਦੀਆਂ ਨਾ, ਤੇ ਆਖਦੇ ਠੰਡਾ ਸੀਲ ਡੰਗਰ ਹੋਵੇ।
ਵਾਕਈ ਯਾਰ ਉਹਨੇ ਪੂਛ ਚੁੱਕ ਲਈ ਕਰਮਾਂ ਵਾਲੀ ਨੇ। ਚਲੋ ਤੋਰ ਦੇ ਮੇਰਾ ਵੀਰ। ਬਿਲਕੁਲ ਬਿਲਕੁਲ। ਲਓ ਸੱਜਣੋ, ਵਾਕਈ ਸੀਲ ਸਲੱਗ ਪੂਰੀ ਆ। ਲਓ ਜੀ ਕਰੋ ਚੈੱਕ ਸੱਜਣੋ, ਕ੍ਰੋਸ ਜੇ ਅੰਗ ਦੀ ਆ, ਵਹਿੜ ਬੜੀ ਸੋਹਣੀ ਆ।
ਚਵਾਜੂ ਬੜਾ ਚੰਗਾ ਜੀ, ਬਹੁਤ।
ਹਾਂ, ਇਹ ਸ਼ਹਿਰ ਜੇ ਜੇ ਤੇ ਗੂੜਾ ਰੰਗ ਕ੍ਰੋਸ ਅੰਗ ਦੇ ਵਿੱਚ ਨਾਲ ਆ ਗਈ ਨਾ। ਥਾਣ ਵੇਖੋ ਕਰਮ ਵਾਲੀ ਨੂੰ ਕਿੱਡਾ ਸੋਹਣਾ ਕੱਢਿਆ ਸੁਣ ਕੇ। ਲਿਆ ਬਈ ਮੋੜ ਲਿਆ।
ਇਹ ਕਾਹਲੀ ਨਹੀਂ ਕਿਤੇ ਪੈਂਦੀ, ਐ ਠੰਡੀ ਧੀਰੀ ਆ, ਭਾਵੇਂ ਉਹ ਬੰਦਾ ਥੱਲੇ ਜਵਾਕ ਬੈਠਾ ਰਹੇ।
ਅੱਛਾ, ਸੀਲ ਆ ਪੂਰੀ ਹਨਾ, ਠੰਡੀ ਠੰਡੇ ਜਿਹੇ ਸੁਭਾਅ ਚ।
ਹਾਂ, ਠੰਡੇ ਸੁਭਾਅ।
ਇੱਕ ਬੱਚਾ ਬੜਾ ਪਲਿਆ ਦਿੱਤਾ ਇਹਨੇ। ਇੱਕ ਵਾਰੀ ਬੈਰ ਨੂੰ ਖਿੱਚ ਦਿੰਦਾ ਫੜ ਕੇ।
ਬਿਲਕੁਲ ਜੀ, ਬਿਲਕੁਲ। ਖਿੱਚ ਦਿੰਦਾ ਜੀ।
ਹਾਂ,
ਲਓ ਜੀ, ਤੇ ਕੀਮਤ ਬਾਈ ਜੀ ਇਹਦੀ ਫਿਰ?
ਕੀਮਤ ਬਾਈ ਜੀ ਇਹਦੀ ਪੰਜਾਹ ਹਜ਼ਾਰ ਰੁਪਈਆ ਕੀਮਤ ਆ,
ਅੱਛਾ ਜੀ,
ਤੇ ਪੰਤਾਲੀ ਦੀ ਯੈਸ ਨੋ ਕਰਾਂਗੇ ਭਾਜੀ, ਪੰਤਾਲੀ ਦੀ।
ਪੰਤਾਲੀ ਦੀ। ਠੀਕ ਆ।
ਹਾਂਜੀ।
ਲਓ ਸੱਜਣੋ, ਪੰਤਾਲੀ ਹਜ਼ਾਰ ਦੀ ਜੈਸਨ ਹੋ ਜੂਗੀ ਤੇ ਵੈੜ ਚੰਗੀ ਆ। ਮੇਨ ਜਿਹੜਾ ਪੱਟੀ ਮੋੜ ਤੋਂ ਘਰਿਆਲੇ ਵਾਲੀ ਸੜਕ ਤੇ ਇਹਨਾਂ ਦਾ ਘਰ ਆ। ਪਹੁੰਚ ਕੇ ਫਿਰ ਵੀ ਆਪਣੀ ਤਸੱਲੀ ਕਰਕੇ ਚੰਗੀ ਲੱਗੇ ਜਾ ਸਕਦੇ ਜੀ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ।